ਇੱਕ ਵਿਧਵਾ ਮਹਿਲਾ ਦੇ ਵੱਲੋਂ ਪਲਾਟ ਦੀ ਉਸਾਰੀ ਕਰਵਾਈ ਜਾ ਰਹੀ ਸੀ, ਜਿਸ ਦੇ ਤਹਿਤ ਇੰਡਸਟਰੀਅਲ ਚੇਅਰਮੈਨ ਦੇ ਵੱਲੋਂ ਉਸ ਵਿਧਵਾ ਔਰਤ ਦੀ ਪਲਾਟ ਦੀ ਉਸਾਰੀ ਦਾ ਕੰਮ ਰੁਕਵਾ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਪੀੜਤ ਮਹਿਲਾ ਨੇ ਐਸਐਸਪੀ ਨੂੰ ਗੁਹਾਰ ਲਗਾਈ ਤੇ Punjab ਦੇ ਮੁੱਖ ਮੰਤਰੀ ਨੂੰ ਵੀ ਇਸ ਮਾਮਲੇ ਨੂੰ ਲੈ ਕੇ ਸ਼ਿਕਾਇਤ ਦਿੱਤੀ ਗਈ ਹੈ। ਮਹਿਲਾ ਦਾ ਕਹਿਣਾ ਹੈ ਕਿ ਉਸ ਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਹਰਸ਼ਰਨ ਕੌਰ ਹੈ ਜੀ।
ਅਹ ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਹਾਂਜੀ, ਮੈਨੂੰ ਪਰੇਸ਼ਾਨੀ ਆ ਰਹੀ ਹੈ। ਮੈਂ ਦੋ ਹਜ਼ਾਰ ਗਿਆਰਾਂ ਚ ਆਹ ਪਲੋਟ ਲਿਆ ਸੀ, ਸਾਢੇ ਛੇ ਮਰਲੇ ਆ ਜੀ ਜਗ੍ਹਾ ਤੇ ਸਾਢੇ ਛੇ ਮਰਲੇ ਆ। ਤੇ ਜਿਹੜੇ ਆਹ ਡਾਕਟਰ ਹਰਮਿੰਦਰ ਸਿੰਘ ਹੈ ਨਾਲ ਦੇ ਗੁਆਂਢੀ, ਇਹ ਮੈਨੂੰ ਵਾਰ-ਵਾਰ ਅ, ਰੋਕਦੇ ਆ ਕਿ ਮੈਂ ਜਦੋਂ ਵੇਚਣ ਲੱਗਦੀ ਆ, ਦੂਏ ਤੀਏ ਦਿਨ ਜੋ ਵੀ ਆਂਦਾ ਆ ਉਹ ਮੈਨੂੰ ਕਹਿ ਦਿੰਦੇ ਅਸੀਂ ਲੈਣਾ ਨਹੀਂ ਜੀ। ਸਾਈ ਵੀ ਫੜਾ ਦਿੰਦੇ, ਮੈਨੂੰ ਸਾਈ ਵਾਪਸ ਕਰਨੀ ਪੈਂਦੀ ਹੈ। ਤੇ ਮੁੜ ਕੇ ਜੀ ਮੈਨੂੰ ਅਹ, ਅਹ, ਮਤਲਬ ਬਣਾਉਣ ਨਹੀਂ ਦਿੰਦੇ। ਆਪਣੀ ਸਰਕਾਰੀ ਗੱਡੀ Punjab ਸਰਕਾਰ ਦੀ ਉਹ ਖੜੀ ਕਰ ਲੈਂਦੇ ਆ। ਦੋ ਵਾਰ ਮੈਂ ਕੰਧ ਕਰਨ ਦੀ ਇੱਥੇ ਬਾਹਰ ਅਹ, ਕੋਸ਼ਿਸ਼ ਕੀਤੀ, ਇਹ ਮੈਨੂੰ ਬਣਾਉਣ ਨਹੀਂ ਦਿੰਦੇ ਜੀ।
ਇੱਟਾਂ ਵੀ ਸਟਾਈਆਂ ਆ ਤੁਸੀਂ?
ਹਾਂ, ਇੱਟਾਂ ਵੀ ਸਟਾਈਆਂ, ਮਿਸਤਰੀ ਵੀ ਲਗਾਏ। ਦੋ ਵਾਰ ਮੈਂ ਮਿਸਤਰੀਆਂ ਨੂੰ ਪੈਸੇ ਵੀ ਦਿੱਤੇ। ਉਹ ਵਿਚਾਰੇ ਮੁੜ ਕੇ ਹੁਣ ਆਂਦੇ ਵੀ ਨਹੀਂ, ਡਰਦੇ, ਕਹਿੰਦੇ ਜੀ ਅਸੀਂ ਸਾਡੇ ਤੇ ਕੋਈ ਅ, ਗਲਤ ਕਾਰਵਾਈ ਨਾ ਹੋ ਜਾਵੇ। ਇਸ ਕਰਕੇ।
ਕਿਉਂ ਤੁਹਾਨੂੰ ਇਹ ਤੰਗ ਪਰੇਸ਼ਾਨ ਕਿਉਂ ਕਰ ਰਹੇ ਹੋ?
ਇਹ ਆਪ ਬਾਹਰ ਨਿਕਲਦੇ ਨਹੀਂ ਜੀ। ਇਹ ਆਪਣੇ ਇਹ, ਜਿਹੜਾ ਇਹਨਾਂ ਦਾ ਸਿਕਿਉਰਿਟੀ ਗਾਰਡ ਹੈ ਤੇ ਇੱਕ ਡਰਾਈਵਰ ਹੈ, ਉਹਨਾਂ ਨੂੰ ਬਾਹਰ ਰੱਖਦੇ ਆ ਤੇ ਗੱਡੀ ਇੱਥੇ ਖੜੀ ਕਰ ਜਾਂਦੇ, ਆਪ ਨਹੀਂ ਆ ਕੇ ਗੱਲ ਨਹੀਂ ਕਰਦੇ। ਮੈਨੂੰ ਕਹਿੰਦੇ ਸੀ ਤੇਰਾਂ ਤਰੀਕ ਤੱਕ ਵੋਟਾਂ ਆ, ਮੈਂ ਸੀਐਮ ਸਾਹਿਬ ਨਾਲ ਬਿਜ਼ੀ ਹੈ, ਇਸ ਕਰਕੇ ਫਿਰ ਇਹ ਮੇਰੇ ਨਾਲ ਕੋਈ ਗੱਲ ਨਹੀਂ ਇਹਨਾਂ ਦੀ ਹੋਈ। ਬਸ ਇਹੀ ਹੋਈ, ਤੇਰਾਂ ਤਰੀਕ ਤੋਂ ਬਾਅਦ ਮੈਂ ਕਰ ਲਾਂਗਾ ਸੌਦਾ। ਜਿਹਨੂੰ ਵੀ ਬੰਦੇ ਨੂੰ ਵਿੱਚ ਪਾਇਆ, ਉਹ ਕਹਿੰਦਾ ਦੋ ਲੱਖ ਬਿਆਨਾ ਕਰ ਲਓ ਤੇ ਬਾਅਦ ਚ ਦੇ ਦੇਵਾਂਗੇ ਛੇ ਸੱਤ ਮਹੀਨੇ ਬਾਅਦ, ਜਦੋਂ ਵੀ ਪੈਸੇ ਹੋਏ।
ਤੇ ਕਾਰਨ ਕੀ ਹੈ ਤੰਗ ਪਰੇਸ਼ਾਨੀ ਕਰਨ ਦਾ?
ਕੋਈ ਵੀ ਕਾਰਨ ਨਹੀਂ ਹੈ ਇਸ ਮੇਰਾ, ਇਹ ਤਾਂ ਕਾਰਨ ਇਹੀ ਹੈ, ਮੈਂ ਇਹਨਾਂ ਦੇ ਲਾਗੇ ਇਹਨਾਂ ਦੇ ਪਲੋਟ ਹੈ ਜੀ, ਬਸ ਇਹੀ ਹੈ। ਮੈਂ ਤਾਂ ਮੈਂ ਵਿਡੋ ਲੇਡੀ ਹੈਗੀ ਹੈ ਸਰਕਾਰੀ, ਮੈਂ ਗੜ੍ਹਸ਼ੰਕਰ ਤੋਂ ਰਿਟਾਇਰ ਹੋਈ ਨਰਸਿੰਗ ਸਿਸਟਰ, ਤੇ ਮੈਨੂੰ ਪਰੇਸ਼ਾਨ ਕਰਦੇ। ਮੇਰੇ ਸਟੈਂਟ ਪਿਆ, ਮੈਂ ਹਾਰਟ ਦੀ ਮਰੀਜ਼ ਆ, ਤੇ ਇਹ ਮੈਨੂੰ ਇੰਨਾ ਪਰੇਸ਼ਾਨ ਕੀਤਾ ਪਿਆ। ਮੈਂ ਇਕੱਲੀ ਰਹਿੰਦੀ ਹਾਂ ਇੱਥੇ ਜੀ, ਬੱਚੇ ਮੇਰੇ ਪੜ੍ਹਦੇ ਆ।
ਇਸ ਸੰਬੰਧੀ ਕਿਸੇ ਕਿਸੇ ਨੂੰ ਸ਼ਿਕਾਇਤ ਵੀ ਕੀਤੀ?
ਹਾਂਜੀ ਹਾਂਜੀ, ਐਸਐਸਪੀ ਸਾਹਿਬ ਨੂੰ ਮੈਂ ਕੀਤੀ ਹੈ ਜੀ, ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਪਹਿਲੇ ਦਿਨ ਜਦੋਂ ਦੂ- ਅਸੀਂ ਕਰਨ ਲੱਗੇ ਆ ਕੰਧ, ਐਸਐਚਓ ਸਾਹਿਬ ਸਾਨੂੰ ਰੋਕ ਗਏ, ਕਹਿੰਦੇ ਤੁਸੀਂ ਕੰਧ ਨਹੀਂ ਕਰਨੀ, ਤੁਸੀਂ ਕਰ ਨਹੀਂ ਸਕਦੇ।
ਕੀ ਨਾਂ ਉਹਨਾਂ ਦਾ ਐਸਐਚਓ ਸਾਹਿਬ?
ਰਮਨ ਕੁਮਾਰ ਹੈ ਜੀ ਉਹਨਾਂ ਦਾ ਨਾਂ।
ਕਿਉਂ ਰੋਕ ਕੇ ਗਏ ਉਹ?
ਉਹ ਹੁਣ ਸਾਨੂੰ ਤੇ ਪਤਾ ਨਹੀਂ, ਸਾਨੂੰ ਕੋਈ, ਅਸੀਂ ਤਾਂ ਮੈਂ ਆਪਣੀ ਜਗ੍ਹਾ 'ਚ ਜੇ ਬਾਉਂਡਰੀ ਵਾਲ ਕਰਨ ਲੱਗੀ ਆ ਤੇ ਇਹ ਉਹਨਾਂ ਨੂੰ ਤਾਂ ਰੋਕਣਾ ਨਹੀਂ ਬਣਦਾ, ਉਲਟ ਅ, ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਕਿਉਂ ਰੋਕਦੇ। ਇਹ ਸਾਨੂੰ ਬਣਾਉਣ ਨਹੀਂ ਦਿੰਦੇ ਹੈਗੇ ਤੇ ਉਲਟ ਸਾਨੂੰ ਰੋਕ ਕੇ ਗਏ ਇਹ ਰਮਨ ਕੁਮਾਰ ਜੀ।
ਇਸ ਸੰਬੰਧ ਵਿੱਚ ਹੋਰ ਕਿਹਨੂੰ ਕਿਹਨੂੰ ਸ਼ਿਕਾਇਤਾਂ ਕੀਤੀਆਂ ਨੇ?
ਅਸੀਂ ਮੈਂ ਮੈਂ ਐਸਐਸਪੀ ਸਾਹਿਬ ਨੂੰ ਕੀਤੀ ਹੈ, ਡੀਸੀ ਸਾਹਿਬ ਨੂੰ ਕੀਤੀ ਹੈ, ਸੀਐਮ ਸਾਹਿਬ ਨੂੰ ਵੀ ਕੀਤੀ ਹੈ ਜੀ, ਤੇ ਅ, ਬਾਕੀ ਮੈਂ ਰੋੜੀ ਸਾਹਿਬ ਨੂੰ ਮਿਲੀ ਹਾਂ ਜੀ। ਤੇ ਸਾਰੇ ਮੈਨੂੰ ਅ, ਮੈਨੂੰ ਪੂਰਾ ਯਕੀਨ ਹੈ ਆਪਣੀ ਸਰਕਾਰ ਤੇ ਤੇ ਇਹਨਾਂ ਨੂੰ ਚਲੋ ਜੋ ਵੀ ਹੈਗਾ, ਮੇਰੇ ਨਾਲ ਤਾਂ ਵਧੀਕੀ ਨਾ ਕਰਨ ਜੀ।
ਠੀਕ।
ਹਾਂਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੀ ਮੰਗ ਕਰਦੀ ਹਾਂ ਵੀ ਮੈਨੂੰ ਮੈਨ- ਮੈਨੂੰ ਮੇਰੇ ਪਲਾਟ ਵਿੱਚ ਮੈਨੂੰ ਬਾਉਂਡਰੀ ਵਾਲ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਇਹਨਾਂ ਨੂੰ ਸਮਝਾਇਆ ਜਾਵੇ। ਮ, ਬਿਨਾਂ ਮਤਲਬ ਤੋਂ ਪਰੇਸ਼ਾਨੀ ਕਰਦੇ ਆ। ਮੈਂ ਇਕੱਲੀ ਹੈਗੀ ਹਾਂ, ਮੈਂ ਇੰਨੀ ਹਾਰਟ ਦੀ ਮਰੀਜ਼ ਹਾਂ। ਹਾਂਜੀ।
ਸਰ, ਤੁਹਾਨੂੰ ਦਰਖਾਸਤ ਆਈ ਹੋਣੀ ਆ ਹਰਸ਼ਰਨ ਕੌਰ ਪਤਨੀ ਬਲਜਿੰਦਰ ਸਿੰਘ ਦੀ, ਕਿ ਉਹਨਾਂ ਨੂੰ ਉਹਨਾਂ ਦੇ ਪਲਾਂਟ ਵਿੱਚ ਹੀ ਰੋਕਿਆ ਗਿਆ ਹੈ ਬਾਉਂਡਰੀ ਵਾਲ ਕਰਨ ਤੋਂ, ਕੀ ਮਾਮਲਾ ਸਰ?
ਇਹ ਤਾਂ ਸਾਡੇ ਕੋਲ ਮੈਟਰ ਆਇਆ ਇਹ ਉਹ ਹਰਮਿੰਦਰ ਬਖਸ਼ੀ ਆ, ਉਹਦੇ ਨਾਲ ਦਾ ਪਲਾਟ ਆ। ਉਹਦਾ ਐਲੀਗੇਸ਼ਨ ਆ ਵੀ ਮੇਰਾ ਇੱਧਰ ਜਗ੍ਹਾ ਨਿਕਲਦੀ ਹੈ। ਇਹਨਾਂ ਨੂੰ ਕਿਹਾ ਵੀ ਪਹਿਲਾਂ ਨਿਸ਼ਾਨਦੇਹੀ ਕਰਾ ਲਓ ਆਪਣੀ, ਜਿੱਥੇ ਤੁਹਾਡੀ ਨਿਸ਼ਾਨਦੇਹੀ ਹੁੰਦੀ ਹੈ ਉੱਥੇ ਆਪਣੀ ਕੰਧ ਕਰ ਲਓ। ਤੇ ਫਿਰ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਐਤਵਾਰ ਦਾ। ਐਤਵਾਰ ਦਾ ਟਾਈਮ ਦੋਨਾਂ ਪਾਰਟੀਆਂ ਨੂੰ ਸੁਣ ਕੇ ਤੇ ਨਿਸ਼ਾਨਦੇਹੀ ਕਰਾ ਕੇ ਇਹਨਾਂ ਦਾ ਜਿਹਦਾ ਬਣਦਾ ਆਪਣਾ ਉਹ ਕਰ ਲੈਣ।
ਸਰ, ਉਹ ਲੇਡੀ ਦੇ ਇਹ ਦੋਸ਼ ਲਾਉਂਦੀ ਹੈ ਕਿ ਜਦ ਉਹਨਾਂ ਨੇ ਆਪਣਾ ਮਕਾਨ ਪਾ ਲਿਆ ਸੀ, ਨਿਸ਼ਾਨਦੇਹੀ ਕਰਵਾ ਕੇ ਪਾਇਆ ਸੀ ਜਾਂ ਇੱਦਾਂ ਹੀ ਪਾ ਲਿਆ ਸੀ, ਵੀ ਹੁਣ ਉਹਨਾਂ ਦੀ ਵਾਰ ਨੂੰ ਇਹ ਦਿੱਕਤ ਕਰ ਰਹੇ ਆ ਬਖਸ਼ੀ ਜੀ।
ਦੇਖੋ, ਉਦਣ ਜਿਹੜਾ ਹਰਮਿੰਦਰ ਬਖਸ਼ੀ ਆ, ਇਹ ਮੌਕੇ ਤੇ ਹਾਜ਼ਰ ਨਹੀਂ ਸੀ। ਇਹਦੀ ਕਾਲ ਆਈ ਸਾਨੂੰ ਪਹਿਲਾਂ ਵੀ ਇਹਨਾਂ ਦਾ ਕੋਈ ਪਲਾਟ ਖਰੀਦਣ ਨੂੰ ਲੈ ਕੇ ਹੈ ਡਿਸਪਿਊਟ ਕੋਈ ਵੀ ਹੈ। ਉਹ ਇੱਕ ਵਾਰੀ ਜਦੋਂ ਦੋਨੇ ਤਰ੍ਹਾਂ ਬੈਠ ਜਾਣਗੀਆਂ, ਫੇਰ ਕਲੀਅਰ ਹੋਊਗਾ ਕੀ ਗੱਲ ਆ। ਤੇ ਉਹਦਾ ਕਹਿਣਾ ਵਾ ਵੀ ਸ਼ਾਇਦ ਪਲਾਟ ਦੇ ਵਿੱਚ ਹੋਰ ਵੀ ਹਿੱਸੇ ਹੈਗੇ ਕਈਆਂ ਦੇ, ਕਿਉਂਕਿ ਆਪਾਂ ਤਾਂ ਦੱਸ ਨਹੀਂ ਸਕਦੇ, ਇਹ ਮਾਲ ਮਹਿਕਮਾ ਦੱਸੇਗਾ। ਇਸ ਲਈ ਫਿਰ ਤਹਿਸੀਲਦਾਰ ਕੋਲੋਂ ਨਿਸ਼ਾਨਦੇਹੀ ਕਰਾ ਲੈਣ, ਜਿੱਥੇ ਬਣਦਾ ਆਪਣੀ ਕਰ ਲੈਣ, ਕੋਈ ਇਸ਼ੂ ਨਹੀਂ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਪੀੜਤ ਮਹਿਲਾ ਨੂੰ ਕੀ ਇਨਸਾਫ ਮਿਲਦਾ ਹੈ। Bureau report, Harf Punjab T V.